ਅੱਛਾ, ਆ ਜਿਹੜੇ ਪੰਜ ਸੱਤ ਭਰਾ ਆਏ ਸੀ, ਉਹਨਾਂ ਵੱਲੋਂ ਵੀ ਫਰਮਾਇਸ਼ਾਂ ਆਈਆਂ। ਦਰਬਾਰ ਦੇ ਸਾਰੇ ਸੇਵਾਦਾਰ ਹੈ। ਇੱਧਰ ਅਮਰੀਕ ਜੀ ਬੈਠੇ, ਅਮਰੀਕ ਚੰਦ ਜੀ, ਇਹ ਬਾਬਾ ਭੂਰੀ ਵਾਲੀ ਸਰਕਾਰ ਦੇ ਗੁਲਾਮਾਂ ਦੇ ਵਿੱਚ ਇਹਨਾਂ ਦਾ ਨਾਮ ਆਉਂਦਾ ਹੈ ਸਾਰਿਆਂ ਦਾ। ਤੇ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹ ਕਿਹਨਾਂ ਕਿਹਨਾਂ ਨੇ ਗਾਣੇ ਸੁਣੇ ਪਰਵੇਜ਼ ਆਲਮ ਦੇ, ਇੱਕ ਵਾਰ ਤਾੜੀਆਂ ਤਾਂ ਵਜਾ ਕੇ ਦੱਸੋ। ਹਾਂ, ਦੇਖੋ ਕੈਸੀ ਮੁਹੱਬਤ ਹੈ, ਕੈਸਾ ਪਿਆਰ। ਔਰ ਉਹ ਗਾਣਿਆਂ ਦੀ ਫਰਮਾਇਸ਼ਾਂ ਸਾਰੇ ਵੀਰਾਂ ਵੱਲੋਂ ਕੀਤੀਆਂ ਗਈਆਂ। ਅਸੀਂ ਸਿੱਧੇ ਸਾਦੇ, ਸਾਨੂੰ ਵਲ ਨਹੀਂ ਆਉਂਦੇ, ਵਿੰਗੇ ਵਲ ਨਹੀਂ ਆਉਂਦੇ ਨਾ। ਹਾਂ, ਕੀ ਜੂਨ ਹੈ ਫਕਰਾਂ ਦੀ, ਉਹ ਗਾਣੇ ਇਹਦੇ ਲਈ ਬਣੇ ਸੀ, ਸਾਡੇ ਭਰਾ ਲਈ। ਇਹ ਕਿਰਪਾ ਹੈ ਸਾਈਆਂ ਦੀ, ਕਿਰਪਾ ਹੈ ਫਕੀਰਾਂ ਦੀ। ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਕਿਉਂਕਿ ਤੁਹਾਡੇ ਤੋਂ ਬਾਅਦ ਮਾਨਵ ਹੀਰਾ, ਉਹਨਾਂ ਨੇ ਤੁਹਾਡੀ ਨਜ਼ਰ ਹੋਣਾ ਹੈ। ਭਾਜੀ, ਗੱਡੀ ਹੋ ਗਈ ਸਾਈਡ ਤੇ? ਅੱਛਾ, ਇਹਨਾਂ ਦੀ ਸੀ। ਇਹਨਾਂ ਦੀ ਗੱਡੀ ਕਿੱਥੋਂ ਭਾਜੀ? ਇਹ ਤਾਂ ਆਪ ਵੱਟੋ ਵੱਟ ਤੁਰ ਕੇ ਆਏ ਆ।
ਉਹ ਮਿਊਜ਼ੀਸ਼ੀਅਨਾਂ ਦੀ ਸੀ ਭਾਜੀ, ਇੱਥੇ ਖੜ੍ਹੀ।
ਅੱਛਾ, ਅੱਛਾ, ਮੈਂ ਕਿਹਾ ਆਪ ਤੁਰ ਕੇ ਆਏ ਗੱਡੀ ਤਾਂ।
ਅਸੀਂ ਵੱਟੋ ਵੱਟ ਤਾਂ ਆਏ, ਉਧਰ ਸੀ ਸਾਡੇ।
ਵੱਟੋ ਵੱਟੀ ਤੁਰ ਕੇ ਆਏ, ਵਿੰਗੇ ਟੇਢੇ ਵਲ ਨਹੀਂ ਆਉਂਦੇ, ਇਸੇ ਕਰਕੇ ਤੇ ਗਾਣਾ ਗਾਇਆ।